ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, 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 ਬੋਲੋ ਉੱਚੀ ਉੱਚੀ ਬੋਲੋ ਪੰਜਾਬ ਪੁਲਿਸ।
ਉੱਠਾਂਗੇ। ਸੋ ਕੋਈ ਵੀ ਬੰਦਾ, ਜਿੰਨੇ ਵੀ ਸੰਗਤ ਮੇਰੇ ਪਿੱਛੇ ਵੀ ਖੜੀ ਆ, ਸਾਰਿਆਂ ਨੂੰ ਬੇਨਤੀ ਕਰਦੇ।
ਸਰਪੰਚ ਸਾਹਿਬ ਦਾ ਕਤਲ ਹੋਇਆ ਸੀ, ਉਹਨਾਂ ਨੂੰ ਦੋਸ਼ੀਆਂ ਨੂੰ ਕਿੱਥੋਂ ਦੀ ਜਾ ਕੇ ਕਿੱਥੇ ਮੁਲਜ਼ਮ ਫੜੇ ਗਏ ਹਨ। ਸਾਡੇ ਕੇਸ ਵਿੱਚ ਬਿਲਕੁਲ ਪ੍ਰਸ਼ਾਸਨ ਸੁੱਤਾ ਹੋਇਆ ਹੈ। ਸਾਡੀ ਬਿਲਕੁਲ ਕੋਈ ਵੀ ਉਹ ਮੰਗ ਜਿਹੜੀ ਪੂਰੀ ਨਹੀਂ ਕਰ ਰਿਹਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਇਸ ਕਰਕੇ ਅੱਜ ਗਿਆਰਾਂ ਤਰੀਕ ਤੋਂ ਲੈ ਕੇ ਉਸ ਬੱਚੇ ਦਾ ਕਤਲ ਹੋਇਆ ਸੀ, ਪਰ ਅਸੀਂ ਪ੍ਰਸ਼ਾਸਨ ਦੇ ਨਾਲ ਸਹਿਯੋਗ ਕਰਦੇ ਰਹੇ ਕਿ ਸਾਨੂੰ ਅੱਜ ਵੀ ਇਨਸਾਫ ਮਿਲ ਜਾਵੇਗਾ, ਸਾਨੂੰ ਅੱਜ ਵੀ ਕੱਲ੍ਹ ਇਨਸਾਫ ਮਿਲ ਜਾਵੇਗਾ, ਪਰ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਉਹਨਾਂ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਆਪਣੇ ਕੋਲੋਂ ਫਾਹਾ ਲਾਇਆ। ਉਹ ਚਾਹੁੰਦੇ ਸੀ ਕਿ ਅਸੀਂ ਸੰਸਕਾਰ ਕਰ ਦਈਏ ਕਿ ਸਾਡੇ ਹੱਥ ਪੈਰ ਖੁੱਲੇ ਹੋ ਜਾਣ, ਫਿਰ ਕੌਣ ਪੁੱਛਦਾ ਤੇ ਕੌਣ ਕਰਦਾ ਹੈ। ਇਸ ਕਰਕੇ ਸਾਡੀ ਇਹ ਜੋ ਅੱਜ ਧਰਨਾ ਲਾਉਣ ਦੀ ਸਕੀਮ ਬਣੀ ਸੀ, ਕੱਲ੍ਹ ਦਾ ਰਾਤ ਅਸੀਂ ਇਹ ਸਕੀਮ ਲਾਈ ਕਿ ਕਿਉਂ ਨਾ ਅਸੀਂ ਧਰਨਾ ਲਗਾ ਕੇ ਪੁਲਿਸ ਪ੍ਰਸ਼ਾਸਨ ਨੂੰ ਜਗਾਇਆ ਜਾਵੇ ਤੇ ਗਰੀਬ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਪਹੁੰਚੀਆਂ ਹੋਈਆਂ ਵੱਖ-ਵੱਖ ਕਿਸਾਨ ਮਜ਼ਦੂਰ ਜਥੇਬੰਦੀਆਂ, ਪਰਿਵਾਰਕ ਮੈਂਬਰ ਸਾਹਿਬਾਨ, ਪੰਚ ਸਰਪੰਚ ਸਾਹਿਬਾਨ ਤੇ ਜਿੰਨੀਆਂ ਵੀ ਲੰਬੜਦਾਰ ਸਾਹਿਬਾਨ, ਜਿੰਨੇ ਵੀ ਸੰਗਤਾਂ ਇੱਥੇ ਪਹੁੰਚੀਆਂ, ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਬੁਲੰਦ ਕਰੀਏ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਮਾਮਲਾ ਸਾਰਾ ਤੁਹਾਡੇ ਧਿਆਨ ਦੇ ਵਿੱਚ ਹੀ ਹੈ ਕਿ ਸਾਡਾ ਜਿਹੜਾ ਛੋਟਾ ਵੀਰ ਜੱਸਾ ਮਿਸਤਰੀ, ਉਹ ਜੋ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨ ਦੇ ਲਈ ਔਰ ਰੋਜ਼ਾਨਾ ਦੀ ਤਰ੍ਹਾਂ ਘਰੋਂ ਨਿਕਲਦਾ ਏ, ਪਰੰਤੂ ਵਾਪਸ ਘਰ ਨਹੀਂ ਪਰਤਦਾ। ਜਦੋਂ ਪਰਿਵਾਰ ਵੱਲੋਂ ਭੱਜ ਦੌੜ ਕੀਤੀ ਜਾਂਦੀ ਏ ਤੇ ਪਤਾ ਲੱਗਦਾ ਏ ਕਿ ਵੀਰ ਇਸ ਸੰਸਾਰਕ ਯਾਤਰਾ ਤੋਂ ਆਪਣੇ ਸਵਾਸਾਂ ਦੀ ਪੂੰਜੀ ਸ- ਸਮੇਟ ਚੁੱਕਿਆ ਏ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਪਰਿਵਾਰ ਦੇ ਨਾਲ, ਸਾਕ ਸੰਬੰਧੀਆਂ ਦੇ ਨਾਲ ਅਕਾਲੀ ਦਲ ਵਾਰਸ ਪੰਜਾਬ ਦੇ ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਦੁੱਖ ਜ਼ਾਹਰ ਕਰਦੇ ਹਾਂ ਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਗੁਰੂ ਮਹਾਰਾਜ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਪਿੱਛੇ ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਜਿੱਥੋਂ ਤੱਕ ਗੱਲ ਰਹੀ ਹੈ ਕਿ ਪ੍ਰਸ਼ਾਸਨ ਦੀ, ਪ੍ਰਸ਼ਾਸਨ ਅਸੀਂ ਲਗਭਗ ਇੱਕ ਹਫ਼ਤੇ ਤੋਂ ਹੀ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨੂੰ ਹੀ ਅਟੈਂਡ ਕਰ ਰਹੇ ਹਾਂ। ਚਾਹੇ ਉਹ ਪਿਛਲੇ ਦਿਨੀ ਅਸੀਂ ਟੋਲ ਟੈਕਸ ਬੰਦ ਕੀਤਾ ਸੀ, ਉਹ ਵੀ ਇਹਨਾਂ ਧੱਕੇਸ਼ਾਹੀਆਂ ਵਿਰੁੱਧ ਸੀ, ਜੋ ਪਰ ਪੰਜਾਬ ਸਰਕਾਰ ਦੀ ਸ਼ਹਿ ਦੇ ਉੱਤੇ ਜਾਂ ਦਬਾਅ ਹੇਠ, ਸੱਤਾ ਧਿਰ ਦੇ ਦਬਾਅ ਹੇਠ ਜਿਹੜਾ ਹੈਗਾ ਏ, ਉਹ ਇਸ ਸਮੇਂ ਪੂਰੇ ਦਾ ਪੂਰਾ ਜਿਹੜਾ ਪ੍ਰਸ਼ਾਸਨ ਹੈ ਉਹ ਕੰਮ ਕਰ ਰਿਹਾ ਏ। ਤੇ ਕਿਤੇ ਨਾ ਕਿਤੇ ਜਿਹੜਾ ਧਨਾਢ ਲੋਕਾਂ ਦੀ, ਗਰੀਬ ਬੰਦੇ ਦੀ ਜਦੋਂ ਸੁਣਵਾਈ ਨਹੀਂ ਹੋ ਰਹੀ ਤੇ ਜਿਹੜੀ ਧਨਾਢ ਲੋਕਾਂ ਦੀ ਜਿਹੜੀ ਹੈਗੀ ਆ ਉਹ ਪੁਸ਼ਤ ਪਨਾਹੀ ਜਿਹੜਾ ਹੈਗਾ ਇਹ ਪ੍ਰਸ਼ਾਸਨ ਕਰ ਰਿਹਾ ਏ, ਇਹਦੀ ਅਸੀਂ ਨਿਖੇਧੀ ਵੀ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਵੀ ਦਿੰਦੇ ਆ ਕਿ ਜਲਦ ਤੋਂ ਜਲਦ ਜਿਹੜਾ ਇਹ ਮਸਲਾ ਏ ਸੰਬੰਧਿਤ ਆਰੋਪੀਆਂ ਦੇ ਵਿਰੁੱਧ ਜਿਹੜਾ ਹੈਗਾ ਏ ਉਹ ਪਰਚਾ ਦਰਜ ਕੀਤਾ ਜਾਵੇ। ਜੇਕਰ ਜਲਦ ਤੋਂ ਜਲਦ ਪਰਚਾ ਦਰਜ ਨਹੀਂ ਕੀਤਾ ਜਾਂਦਾ ਤਾਂ ਤਿੱਖੇ ਸੰਘਰਸ਼ਾਂ ਉਲੀਕੇ ਜਾਣਗੇ। ਪਰਿਵਾਰਕ ਮੈਂਬਰਾਂ ਦੇ ਨਾਲ, ਪਿੰਡ ਦੇ ਮੋਹਤਬਾਰ ਪੰਚ, ਸਰਪੰਚ, ਲੰਬੜਦਾਰ ਸਾਹਿਬਾਨ ਦੇ ਨਾਲ ਮੀਟਿੰਗ ਲਾ ਕੇ ਜਿਹੜਾ ਹੈਗਾ ਏ ਉਹ ਜਲਦੀ ਜਿਹੜੇ ਤਿੱਖੇ ਸੰਘਰਸ਼ ਉਲੀਕੇ ਜਾਣਗੇ ਤੇ ਜਿਹੜਾ ਉਸ ਉਹਨਾਂ ਸੰਘਰਸ਼ਾਂ ਦੇ ਨਿਕਲਣ ਵਾਲੇ ਸਿੱਟਿਆਂ ਦਾ ਜ਼ਿੰਮੇਵਾਰ ਹੋਊਗਾ ਉਹ ਫਿਰ ਫੱਤੂਢੀਂਗਾ ਪੁਲਿਸ ਪ੍ਰਸ਼ਾਸਨ ਹੋਊਗਾ ਤੇ ਐਸਐਸਪੀ ਕਪੂਰਥਲਾ ਹੋਊਗਾ ਤੇ ਜਿਹੜਾ ਥਾਣਾ ਤਲਵੰਡੀ ਚੌਧਰੀਆਂ ਜਾਂ ਡੀਐਸਪੀ ਸੁਲਤਾਨਪੁਰ ਲੋਧੀ ਹੋਊਗਾ। ਕਿਉਂਕਿ ਬਾਰ-ਬਾਰ ਅਸੀਂ ਇਹ ਇਹੀ ਬੇਨਤੀਆਂ ਹਰ ਸਟੇਜ ਤੋਂ ਕਰਦੇ ਰਹੇ ਹਾਂ ਕਿ ਭਾਈ ਅਸੀਂ ਨਹੀਂ ਕਹਿੰਦੇ ਕਿ ਤੁਸੀਂ ਸਾਡਾ ਦਬਾਅ ਮੰਨੋ ਜਾਂ ਸਾਨੂੰ ਇਹਨਾਂ ਧਰਨੇ ਮੁਜ਼ਾਹਰੇ ਕਰਨ ਦੀ ਲੋੜ ਪਵੇ। ਸਾਨੂੰ ਲੋੜ ਹੀ ਉਦੋਂ ਪੈਂਦੀ ਏ ਜਦੋਂ ਅਸੀਂ ਦੇਖਦੇ ਹਾਂ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਕਿਤੇ ਨਾ ਕਿਤੇ ਸਿਆਸੀ ਦਬਾਅ ਹੇਠ ਆ ਕੇ ਜਾਂ ਜਿਹੜੀ ਪਿਰਤ ਇਹਨਾਂ ਵੱਲੋਂ ਪਾਈ ਗਈ ਏ, ਜੋ ਆਮ ਆਦਮੀ ਪਾਰਟੀ ਜਿਹੜੀ ਸੱਤਾ ਧਿਰ ਦੇ ਵਿੱਚ ਇਸ ਸਮੇਂ ਉਹਨਾਂ ਵੱਲੋਂ ਇੱਕ ਪਿਰਤ ਪਾਈ ਗਈ ਹੈ ਕਿ ਫਲਾਨੇ ਥਾਣੇ ਨੇ ਇੰਨੇ ਲੱਖ ਰੁਪਈਆ ਦੇਣਾ ਤੇ ਢਿਮਕਣੇ ਥਾਣੇ ਨੇ ਇੰਨੇ ਲੱਖ ਰੁਪਈਆ ਦੇਣਾ ਵਾ, ਉਹ ਫਿਰ ਕਿਤੇ ਨਾ ਕਿਤੇ ਮਜਬੂਰੀਆਂ ਵਸ ਦੂਜੀਆਂ ਧਿਰਾਂ ਕੋਲੋਂ ਜਦੋਂ ਜਿਹੜਾ ਪੁਲਿਸ ਪ੍ਰਸ਼ਾਸਨ ਏ, ਚਾਹੇ ਉਹ ਡਿਪਟੀ ਏ, ਚਾਹੇ ਉਹ ਐਸਐਚਓ ਏ, ਚਾਹੇ ਉਹ ਏਐਸਆਈ ਏ, ਫਿਰ ਮੋਟੇ ਪੈਸੇ ਲੈਂਦੇ ਨੇ। ਤੇ ਜੇ ਤੀਹ ਲੱਖ ਰੁਪਈਆ ਜਾਂ ਵੀਹ ਲੱਖ ਰੁਪਈਆ ਇੱਕ ਥਾਣੇ ਦੀ ਜਿਹੜੀ ਹੈਗੀ ਆ ਮਹੀਨਾ ਬੰਨਿਆ ਹੋਇਆ ਏ, ਤੇ ਫਿਰ ਉਹ ਪੰਜਾਹ ਹੀ ਇਕੱਠਾ ਕਰਦੇ ਨੇ ਨਾ ਆਪਣਾ।
ਕੀ ਨਾਮ ਹੈ ਜੀ ਤੁਹਾਡਾ ਔਰ ਅੱਜ ਜਿਹੜਾ ਤੁਸੀਂ ਧਰਨਾ ਇੱਥੇ ਲਾਇਆ, ਕੀ ਕਾਰਨ ਆ?
ਨਾਮ ਸਰ, ਮੇਰਾ ਨਾਮ ਸੁਖਦੇਵ ਸਿੰਘ ਹੈਗਾ। ਮੇਰੇ ਭਰਾ ਦੀ ਡੈਥ ਹੋ ਗਈ ਹੈ ਜੀ।
ਕੀ ਨਾਮ ਹੈ ਤੁਹਾਡੇ ਭਰਾ ਦਾ?
ਮੇਰਾ ਨਾਮ ਬਲਦੇਵ ਸਿੰਘ ਦਾ ਭਰਾ ਦਾ ਨਾਮ ਆ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਫੱਤੂਢੀਂਗੇ ਦੇ ਰਹਿਣ ਵਾਲੇ ਆ ਜੀ।
ਅੱਛਾ, ਕੀ ਗੱਲਬਾਤ ਹੋਈ ਸਾਰੀ?
ਹਾਂਜੀ, ਗੱਲਬਾਤ ਇਹ ਆ, ਹਰਪ੍ਰੀਤ ਦੇ ਘਰ ਸ਼ਰਾਬ ਪਿਲਾ ਕੇ ਤੇ ਉਹਨਾਂ ਨੇ ਨਾ ਕਤਲ ਕਰ ਦਿੱਤਾ ਮੇਰੇ ਭਰਾ ਦਾ।
ਹਰਪ੍ਰੀਤ ਕੌਣ ਆ?
ਹਰਪ੍ਰੀਤ ਦਾ ਮੁੰਡਾ ਉੱਥੋਂ ਦਾ ਆਪੇ ਸੂਜੋ ਕਾਲੀਏ ਦਾ ਵਾ।
ਇਹ ਜਿਹੜਾ ਕਤਲ ਕਦੋਂ ਹੋਇਆ ਸੀ?
ਇਹ ਕਤਲ ਗਿਆਰਾਂ ਤਰੀਕ ਨੂੰ ਹੋਇਆ ਜੀ।
ਅੱਛਾ,
ਸਵਾ ਅੱਠ ਸਾਢੇ ਅੱਠ ਦੇ ਵਿੱਚ ਵਿੱਚ ਹੋਇਆ ਜੀ।
ਅੱਛਾ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਕਤਲ ਹੀ ਹੈ?
ਹਾਂਜੀ। ਅਸੀਂ ਫੋਨ ਲਾਇਆ ਵਾ ਤੇ ਸਾਨੂੰ ਜਿਹੜੇ ਬੰਦੇ ਦਾ ਸ਼ੱਕ ਆ, ਯਕੀਨ ਪੂਰਾ ਹੀ ਬੰਦੇ ਚੁਕਵਾ ਕੇ ਘਰੋਂ ਲਿਆਂਦੇ ਆ, ਖੁਦ ਜਾ ਕੇ ਬੰਦੇ ਦੇ ਨਾਲ ਕੈਮਰਾ ਹੀ ਬੈਠੇ ਆ, ਸਾਰੇ ਆਏ ਆ ਬੰਦੇ ਵਿੱਚ।
ਹੂੰ।
ਉਹ ਕਿੱਥੇ ਦੇ ਬੰਦੇ ਆ?
ਤੇ ਬੰਦੇ ਆਪਣੇ ਸੂਜੋ ਗਾਲੀ ਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਕੋਈ ਲਾਗ ਡਾਟ ਸੀ, ਰੰਜਿਸ਼ ਸੀ?
ਹਾਂਜੀ ਹਾਂਜੀ ਉਹਦੀ ਲਾਗਦਾਰ ਸੀ ਉਹਦੇ ਨਾਲ। ਉਹ ਪਹਿਲਾਂ ਵੀ ਇੱਕ ਦੋ ਵਾਰੀ ਉਹ ਧਮਕੀਆਂ ਦਿੱਤੀਆਂ ਸੀ ਉਹਨੂੰ।
ਠੀਕ ਹੈ।
ਉਹਨੂੰ ਕਹਿੰਦਾ ਮੈਂ ਤੈਨੂੰ ਫਿਰ ਮਾਰਨਾ ਹੀ ਮਾਰਨਾ ਵਾ।
ਕੀ ਨਾਮ ਕੀ ਸੀ ਮਰਨ ਅਹ ਮਰਨ ਵਾਲੇ ਦਾ?
ਹਰਪ੍ਰੀਤ ਸਿੰਘ ਨਾਮ ਦਾ ਜੀ।
ਮਰਨ ਵਾਲੇ ਦਾ?
ਨਹੀਂ, ਬਲਦੇਵ ਸਿੰਘ ਉਹਦਾ ਨਾਮ।
ਬਲਦੇਵ ਸਿੰਘ। ਤੇ ਮਰਨ ਵਾਲੇ ਦਾ ਕੀ ਨਾਮ?
ਮਰਨਾ ਬਲਦੇਵ ਸਿੰਘ ਆ।
ਬਲਦੇਵ ਸਿੰਘ। ਕਿੰਨੇ ਸਾਲ ਦੀ ਉਮਰ ਸੀ?
ਉਹਦੀ ਹੈਗੀ ਤੀਹ ਬੱਤੀ ਸਾਲ ਦੀ ਉਮਰ ਤੇ ਜੀ।
ਤੇ ਜਿਨ੍ਹਾਂ ਤੇ ਤੁਹਾਨੂੰ ਸ਼ੱਕ ਵਾ, ਉਹ ਬੰਦੇ ਦਾ ਕੀ ਨਾਮ ਆ?
ਇਹ ਕੰਮ ਕੀ ਕਰ
ਉਹਦਾ ਹਰਪ੍ਰੀਤ ਨਾਮ ਆ ਜੀ।
ਠੀਕ ਹੈ ਜੀ।
ਇੱਕ ਹਰਜਿੰਦਰ ਸਿੰਘ ਆ ਜੀ।
ਕੀ ਕਰਦੇ ਹੋ?
ਉਹ ਕੰਮ ਕਰਦੇ ਆ, ਘਰੇ ਰਹਿੰਦੇ ਆ ਆਪਦੇ, ਕੀ ਪਤਾ ਕੀ ਕਰਦੇ ਆ ਜੀ।
ਤੇ ਪੁਲਿਸ ਉਹਨਾਂ ਨੇ ਕਿਉਂ ਨਹੀਂ ਹੱਥ ਪਾ ਰਹੀ ਕਾਰਵਾਈ ਕਰ ਰਹੀ?
ਪੁਲਿਸ ਪਤਾ ਨਹੀਂ ਕੀ ਗੱਲ ਪਈ ਆ ਜੀ, ਉਹਨਾਂ ਨੂੰ ਚੰਗਾ ਭਲਾ ਫੜਾ ਕੇ ਘਰੋਂ ਆਪਦੀਆਂ ਗੱਡੀਆਂ ਜਾ ਕੇ ਖੁਦ ਹੀ ਘਰੋਂ ਚੁਕਵਾ ਕੇ ਲਿਆਂਦੇ ਆ। ਸਾਡੀ ਫੇਰ ਹੀ ਸੁਣਵਾਈ ਨਹੀਂ ਹੁੰਦੀ। ਚਾਰ ਦਿਨ ਹੋ ਗਿਆ, ਪੰਜ ਦਿਨ ਹੋ ਗਿਆ ਲਾਸ਼ ਸਾਡੀ ਨੂੰ ਉੱਥੇ ਰੁਲਦੀ ਨੂੰ।
ਇਹ ਕਦੋਂ ਮਰਿਆ, ਕਦੋਂ?
ਇਹ ਗਿਆਰਾਂ ਤਰੀਕ ਦਾ ਮਰਿਆ ਜੀ।
ਕੰਮ ਕੀ ਕਰਦਾ ਇਹ?
ਕੰਮ ਐਸਨ ਦਾ ਕਰਦਾ ਸੀ।
ਹਾਂਜੀ, ਲਾਸ਼ ਕਿੱਥੋਂ ਮਿਲੀ ਸੀਗੀ?
ਲਾਸ਼ ਸਾਨੂੰ ਆਪਣੇ ਨੱਥੂਪੁਰੋਂ ਮਿਲੀ ਆ ਜੀ।
ਅੱਛਾ।
ਹਾਂਜੀ, ਜਦੋਂ ਅਸੀਂ ਫੋਨ ਕੀਤਾ ਨਾ ਤੇ ਅਸੀਂ ਅੱਗੋਂ ਗੱਲ ਕੀਤੀ ਤੇ ਅੱਗੋਂ ਕਹਿੰਦੇ ਤੁਹਾਡਾ ਨਾ ਇੱਥੇ ਬੰਦਾ ਮਰਿਆ ਪਿਆ, ਐਕਸੀਡੈਂਟ ਹੋਇਆ ਪਿਆ, ਚੱਕ ਲਓ ਆ ਕੇ ਇੱਥੋਂ।
ਕੌਣ ਕਹਿੰਦਾ ਸੀ ਉਹਨਾਂ ਨੂੰ?
ਹਾਂਜੀ, ਅਸੀਂ ਜਦੋਂ ਪਹੁੰਚੇ ਉੱਥੇ ਨਾ ਕੋਈ ਉੱਥੇ ਫੋਨ ਨਾ ਕੋਈ।
ਇਹ ਗੱਲ ਤੁਹਾਨੂੰ ਕਿਹਨੇ ਕਹੀ ਸੀ ਵੀ ਮਰਿਆ ਪਿਆ, ਐਕਸੀਡੈਂਟ ਹੋਇਆ?
ਇਹ ਜਿਹਨੇ ਫੋਨ ਕੀਤਾ ਚੱਕਿਆ ਅੱਗੋਂ, ਅਸੀਂ ਆਪਣੇ ਫੋਨ ਤੋਂ ਕਾਲ ਕੀਤੀ ਨਾ, ਅੱਗੋਂ ਨਾ ਫੋਨ ਚੱਕਿਆ ਤੇ ਕਹਿੰਦੇ ਤੁਹਾਡਾ ਬੰਦਾ ਮਰਿਆ ਪਿਆ ਵਾ, ਐਕਸੀਡੈਂਟ ਹੋ ਗਿਆ ਤੇ ਇੱਥੋਂ ਚੱਕ ਲਓ।
ਅੱਛਾ। ਅੱਛਾ।
ਜਦੋਂ ਉੱਥੇ ਆਏ, ਉੱਥੇ ਸਾਡਾ ਬੰਦਾ ਇਕੱਲਾ ਸੀ, ਇੱਕ ਸੌ ਬਾਰਾਂ ਵਾਲੀ ਗੱਡੀ ਸੀ, ਉਹਦੇ 'ਚ ਅਸੀਂ ਪਾਇਆ, ਚੱਕ ਕੇ ਲਗਾਏ। ਤੇ ਉੱਥੇ ਨਾ ਸਾਨੂੰ ਅੱਜ ਫੋਨ ਲੱਭਣ ਡਿਆ ਵਾ ਨਾ ਕੁਛ। ਅੱਜ ਪੰਜ ਦਿਨ ਹੋ ਗਿਆ, ਅੱਜ ਟ੍ਰੇਸ ਨੰਬਰ, ਅੱਜ ਪੁਲਿਸ ਟ੍ਰੇਸ ਨੰਬਰ ਵੀ ਨਹੀਂ ਸਾਡੇ ਕਰਨ ਡਈ।
ਤੇ ਪੁਲਿਸ ਦਾ ਕੀ ਰੋਲ ਹੈ ਇਸ ਵੇਲੇ? ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਸਾਡੀ ਸੁਣਵਾਈ ਨਹੀਂ ਕਰ ਰਹੀ ਜੀ, ਇਨਸਾਫ ਹੀ ਨਹੀਂ ਮਿਲਿਆ ਸਾਨੂੰ ਕੋਈ।
ਮੌਕੇ ਤੇ ਜਦੋਂ ਤੁਸੀਂ ਡੈੱਡ ਬੋਡੀ ਦੇ ਕੋਲ ਪਹੁੰਚੇ ਆ ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਹੋਈਆਂ?
ਪੁਲਿਸ ਸਰ ਪਹਿਲੇ ਦਿਨ ਤੋਂ ਹੀ
ਮੌਕੇ ਤੇ ਜਦੋਂ ਤੁਸੀਂ ਡੈੱਡ ਬੋਡੀ ਦੇ ਕੋਲ ਪਹੁੰਚੇ, ਸੱਟਾਂ ਕਿੱਥੇ ਕਿੱਥੇ ਲੱਗੀਆਂ ਜਿੱਥੋਂ ਤੁਹਾਨੂੰ ਸ਼ੱਕ ਹੋਇਆ?
ਸੱਟ ਵੀਰੇ ਇੱਥੇ ਆਪਣੇ ਦਾਤ ਵੱਜਾ ਹੋਇਆ ਜੀ ਤੇ ਆਹ ਸਾਰਾ ਖੋਪਰ ਖੁੱਲਾ ਹੋਇਆ ਜੀ, ਦੋ ਬਾਹੀਆਂ ਤੋੜੀਆਂ ਹੋਈਆਂ ਜੀ।
ਹੂੰ। ਮਤਲਬ
ਇਹਦੀ ਤੁਹਾਡੇ ਕੋਲ ਮੈਡੀਕਲ ਰਿਪੋਰਟ ਹੈ?
ਮੋਟਰਸਾਈਕਲ ਖੜਾ ਆ, ਮੋਟਰਸਾਈਕਲ ਲਾਗੇ ਖੜਾ ਆ, ਡੱਬਾ ਰੋਟੀ ਵਾਲਾ ਕੱਚੇ ਥਾਂ ਤੇ ਪਿਆ ਆ, ਜੁੱਤੀ ਵੀ ਕੱਚੇ ਥਾਂ ਤੇ ਪਈ ਹੋਈ ਹੈ ਤੇ ਬੰਦਾ ਲਾਸ਼ ਵਿੱਚ ਡਿੱਗੀ ਵੀ ਸੈਂਟਰ 'ਚ ਪੁੱਠਾ ਪਾਇਆ ਹੋਇਆ ਮਾਰ ਕੇ।
ਤੇ ਤੁਸੀਂ ਹੁਣ ਧਰਨਾ ਕਿੰਨੇ ਵਜੇ ਲਾਇਆ?
ਧਰਨਾ ਸੀ ਸਾਢੇ ਗਿਆਰਾਂ ਵਜੇ ਲਾਇਆ ਜੀ।
ਹੁਣ ਪੁਲਿਸ ਨਾਲ ਸੰਪਰਕ ਹੋਇਆ? ਪੁਲਿਸ ਤੇ ਪਹੁੰਚੀ, ਕੀ ਕਹਿੰਦੀ?
ਪੁਲਿਸ ਕੁਛ ਨਹੀਂ ਕਹਿ ਕੇ ਸਾਨੂੰ, ਬਸ ਕਹਿ ਕੇ ਚੱਲ ਗਈ ਤੁਸੀਂ ਆ ਜਾਓ, ਸਾਡਾ ਦਿਲਾਸਾ ਦੇਗੀ ਸਾਨੂੰ।
ਤੇ ਹੁਣ ਧਰਨਾ ਕਿੰਨੇ ਵਜੇ ਤੱਕ ਚੱਲੂ ਹੈ?
ਤੇ ਧਰਨਾ ਜਿੰਨਾ ਚਿਰ ਸਾਡੀ ਸੁਣਵਾਈ ਨਹੀਂ ਹੁੰਦੀ, ਧਰਨਾ ਸਾਡਾ ਉਹਨਾਂ ਚੱਲੂਗਾ।
ਮੰਗ ਕੀ ਕਰਦੇ ਹੋ?
ਅਸੀਂ ਆਪਣੇ ਉਹਨਾਂ ਨੂੰ ਮ- ਜਿੰਨਾ ਚਿਰ ਕੇਸ ਨਹੀਂ ਹੁੰਦੇ। ਸਾਨੂੰ ਇਨਸਾਫ ਚਾਹੀਦਾ ਜੀ।
ਧਰਨੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਧਰਨਾ ਇਸ ਕਰਕੇ ਜੀ, ਗਿਆਰਾਂ ਤਰੀਕ ਦਾ ਇਹ ਕਤਲ ਹੋਏ ਆ ਤੇ ਉਸ ਦਿਨ ਦੋ ਦਿਨ ਤੇ ਇਹਦਾ ਪੋਸਟਮਾਰਟਮ ਹੀ ਨਹੀਂ ਉਹਨਾਂ ਕੀਤਾ। ਪੋਸਟਮਾਰਟਮ ਕਰਕੇ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਨਾਂ ਨੇ ਕੋਈ ਕਲੀਅਰ ਗੱਲ ਹੀ ਨਹੀਂ ਕੀਤੀ ਡਾਕਟਰਾਂ ਨੇ। ਵੀ ਇੱਕ ਕਹਿੰਦਾ ਸੀ ਇਹਦਾ ਐਕਸੀਡੈਂਟ ਹੈ ਤੇ ਦੂਜਾ ਕਹਿੰਦਾ ਸੀ ਕੋਈ ਸ਼ਾਰਪ ਸੱਟਾਂ ਨੇ। ਤੇ ਸਾਡਾ ਵੀ ਕਹਿਣਾ ਵੀ ਇਹ ਕਤਲ ਹੋਏ ਆ ਜੀ।
ਤੁਹਾਡਾ ਕੀ ਕਹਿਣਾ ਇਸ ਬਾਰੇ? ਜੇ ਕਤਲ ਹੋਇਆ, ਪੁਲਿਸ ਪੱਖਪਾਤ ਕਿਉਂ ਕਰ ਰਹੀ ਹੈ?
ਪੁਲਿਸ ਵ- ਵੇਖੋ ਜੀ, ਇੱਕ ਤੇ ਉਹਨਾਂ ਦਾ ਪਿੰਡ ਦਾ ਹੱਦ ਪੈਂਦੀ ਸੀ, ਉਧਰੋਂ ਉਹਨਾਂ ਦੇ ਬੰਦੇ ਪਿੰਡ ਦੇ ਸੀ ਸਰਸ ਦਬਾਅ ਪਿਆ ਵੇ ਵੀ ਉਹ ਤਲਵੰਡੀ ਥਾਣੇ ਦੇ ਵਿੱਚ ਉੱਥੋਂ ਦੇ ਬੰਦੇ ਨੇ, ਉੱਥੋਂ ਦੇ ਹੀ ਉਹ ਥਾਣਾ ਵੇ, ਤੇ ਸਾਡੀ ਕੋਈ ਸੁਣਾਈ ਨਹੀਂ ਹੋਈ।
ਸਿਆਸੀ ਦਬਾਅ ਵਿੱਚ ਕੀ ਤੁਹਾਡੇ ਹਲਕਾ ਇੰਚਾਰਜ ਦਾ ਦਬਾਅ ਚੱਲਦਾ ਵਾ ਇੱਥੇ?
ਹਾਂਜੀ,
ਹਲਕਾ ਇੰਚਾਰਜ ਦਾ ਦਬਾਅ ਸੋ ਲਗਾ।
ਕੁਛ ਵੀ ਲਾ ਲਓ ਜੀ, ਜਿਸ ਤੋਂ
ਉਹ ਨਵੀਨ ਸੀ ਉਦੋਂ, ਉਹਨੇ ਕੋਈ ਗੱਲ ਹੀ ਨਹੀਂ ਸੁਣੀ। ਅਸੀਂ ਉਹਨਾਂ ਨੂੰ ਬੰਦੇ ਫੜਾਏ ਵੀ ਆ ਨਾਲ ਜਾ ਕੇ ਖੁਦ, ਤੇ ਉਹਨਾਂ ਨੇ ਕੋਈ ਪੁੱਛ ਦੱਸ ਨਹੀਂ ਕੀਤੀ ਸਾਡੇ। ਅਸੀਂ ਇਹੋ ਹੀ ਕਹਿੰਦੇ ਸੀ ਪੁੱਛ ਦੱਸ ਕਰੋ। ਫਿਰ ਜਰਾ ਬਿਠਾ ਕੇ ਸਾਨੂੰ ਕਹਿੰਦਾ ਵੀ ਦਸ ਮਿੰਟ ਬਾਹਰ ਜਾਓ, ਅਸੀਂ ਤੁਹਾਨੂੰ ਪੰਜ ਮਿੰਟ ਚ ਰਿਜ਼ਲਟ ਦਿੰਦੇ ਹਾਂ। ਸਾਨੂੰ ਦੋ ਘੰਟੇ ਬਿਠਾ ਛੱਡਿਆ, ਕੋਈ ਸਾਨੂੰ ਉਹਨਾਂ ਨੇ ਦੱਸਿਆ ਨਹੀਂ। ਫਿਰ ਬਾਅਦ ਵਿੱਚ ਜਦੋਂ ਅਸੀਂ ਜ਼ਿਆਦਾ ਕਿਹਾ ਵੀ ਅਸੀਂ ਹਨੇਰਾ ਹੋ ਗਿਆ, ਛੋਟੇ ਛੋਟੇ ਬੱਚੇ ਸੀ, ਤੇ ਜਦੋਂ ਪੇਸ਼ ਹੋਏ ਤੇ ਕਹਿਣ ਲੱਗੇ ਜੀ ਇਦਾਂ ਕਰੀਏ, ਆਪਾਂ ਤੁਹਾਨੂੰ ਪੈਸੇ ਦਵਾ ਦਿੰਦੇ ਹਾਂ, ਗੱਲ- ਗੱਲ
ਰਫਾ ਦਫਾ ਕਰ।
ਰਫਾ ਦਫਾ ਕਰ ਦਈਏ। ਅਸੀਂ ਕਿਹਾ ਜੇ ਦੋਸ਼ੀ ਨਹੀਂ ਤੇ ਪੈਸੇ ਕਾਹਦੇ ਦਿੰਦੇ ਆ?
ਹੁਣ ਮੰਗ ਕੀ ਤੁਹਾਡੀ?
ਮੰਗ ਤੇ ਸਾਡੀ ਇਹ ਵੀ ਇਨਸਾਫ ਹੋਣਾ ਚਾਹੀਦਾ ਵੇ, ਦੋਸ਼ੀਆਂ ਨੂੰ ਜੋ ਸਖਤ ਤੋਂ ਸਖਤ ਧਾਰਾ ਲਾ ਕੇ ਸੁਰੱਖਿਆ ਹੀ ਦਿੱਤਾ ਜਾਵੇ।
Thank you. ਧਰਨਾ ਚੱਲ ਰਿਹਾ ਵਾ, ਕੀ ਕਾਰਨ ਹੈ ਕੋਈ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਥਿਤੀ ਜਿੰਨੀ ਹੈਗੀ ਹੈ, ਜੋ ਅੱਜ ਕਾਰਨ ਲਿਆ ਵਾ ਧਰਨੇ ਦਾ, ਉਹ ਤੁਹਾਨੂੰ ਸਾਡੇ ਕੁਲਦੀਪ ਭਾਈ ਨੇ ਸਾਰਾ ਕੁਝ ਦੱਸ ਹੀ ਦਿੱਤਾ ਕਿ ਜਿਹੜੀ ਇਹ ਅਹ, ਕਤਲ ਹੋਇਆ ਏ, ਕਿ ਇਹ ਬਕਾਇਦਾ ਇੱਕ ਪਲੈਨਿੰਗ ਦੇ ਨਾਲ ਲੱਗਦਾ ਏ, ਕਿਉਂਕਿ ਜਦੋਂ ਮੌਕੇ ਦੇ ਉੱਪਰ ਤਲਵੰਡੀ ਚੌਧਰੀਆਂ ਦੇ ਐਸਐਚਓ ਉੱਥੇ ਪਹੁੰਚਦੇ ਨੇ ਤੇ ਉਹ ਆਉਂਦੇ ਹੀ ਇਹਨਾਂ ਨੂੰ ਇੱਕ ਵਰਡ ਕਹਿੰਦੇ ਨੇ ਕਿ ਇਹਦਾ ਐਕਸੀਡੈਂਟ ਹੋਇਆ ਏ। ਆਉਣ ਤੋਂ ਪਹਿਲਾਂ ਹੀ ਐਸਐਚਓ ਨੂੰ ਕਿੱਦਾਂ ਪਤਾ ਸੀਗਾ ਕਿ ਐਕਸੀਡੈਂਟ ਹੋਇਆ ਏ? ਜਿਹੜੇ ਡਾਕਟਰ ਇੱਕ ਕਹਿ ਰਿਹਾ ਏ ਐਕਸੀਡੈਂਟ ਹੋਇਆ ਏ, ਇੱਕ ਕਹਿ ਰਿਹਾ ਕਿ ਸ਼ਾਰਪ ਹਥਿਆਰ ਵੱਜਿਆ ਏ। ਉਹ ਜਿੱਦਾਂ ਉਹਨਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਆਹ ਵਰਡਿੰਗ ਅਸੀਂ ਕਹਿਣੀ ਆ। ਸੋ ਇਹ ਜਿਹੜੀ ਸਾਰੀ ਸਥਿਤੀ ਏ, ਇਹ ਸ਼ੱਕ ਦੇ ਘੇਰੇ ਦੇ ਵਿੱਚ ਏ। ਇਹ ਇੱਕ ਇਨਵੈਸਟੀਗੇਸ਼ਨ ਦਾ ਮੁੱਦਾ ਏ। ਲਾਸ਼
ਜਿਹੜਾ ਡਾਕਟਰ ਕਹਿ ਰਿਹਾ ਵਾ ਕਿ ਸ਼ਾਰਪ ਸੱਟ ਹੈਗੀ ਆ, ਉਹਦੀ ਰਿਪੋਰਟ, ਮੈਡੀਕਲ ਰਿਪੋਰਟ ਨਹੀਂ ਕੋਈ ਬਣਾਈ?
ਹਾਂਜੀ, ਦੇਖੋ, ਜਿਹੜੀ ਮੈਡੀਕਲ ਰਿਪੋਰਟ ਆਈ ਹੈ, ਮੈਡੀਕਲ ਰਿਪੋਰਟ ਦੇ ਵਿੱਚ ਤਾਂ ਇਹੀ ਦਿਖਾਇਆ ਗਿਆ, ਕਿਉਂਕਿ ਦੋਵਾਂ ਡਾ- ਡਾਕਟਰ ਜਿਹੜੇ ਉੱਥੇ ਮੌਜੂਦ ਸੀਗੇ, ਉਹਨਾਂ ਦੀ ਆਪਸ ਵਿੱਚ ਜਿਹੜੀ ਸਲਾਹ ਨਹੀਂ ਰਲਦੀ ਸੀ। ਪਰਿਵਾਰ ਦੇ ਕਹਿਣ ਮੁਤਾਬਕ ਜਿਹੜੇ ਮੌਕੇ ਤੇ ਸੂਝਵਾਨ ਮੋਹਤਬਰ ਸੱਜਣ ਮੌਜੂਦ ਸੀਗੇ। ਸੋ ਜਿਹੜੀ ਮੈਡੀਕਲ ਰਿਪੋਰਟ ਆ, ਉਹਦੇ ਅਨੁਸਾਰ ਉਹਨਾਂ ਨੇ ਇਹੀ ਬਣਾਇਆ ਹੈ ਕਿ ਜਿਹੜਾ ਹੈਗਾ ਇਹ ਐਕਸੀਡੈਂਟ ਹੋਇਆ ਹੈ। ਪਰ ਜੇ ਐਕਸੀਡੈਂਟ ਹੋਇਆ ਹੁੰਦਾ, ਆਪਾਂ ਰੋਜ਼ ਸੜਕਾਂ ਦੇ ਉੱਪਰ ਐਕਸੀਡੈਂਟ ਹੁੰਦੇ ਦੇਖਦੇ ਆ ਕਿ ਜੇਕਰ ਐਕਸੀਡੈਂਟ ਹੋਇਆ ਹੋਵੇ, ਦੋ ਧਿਰਾਂ ਦਾ ਆਪਸ ਵਿੱਚ ਹੋਇਆ ਹੋਵੇ, ਤੇ ਜਿਹੜਾ ਆਪਣਾ ਮੋਟਰਸਾਈਕਲ ਹੈ ਉਹਨੂੰ ਕੋਈ ਝਰੀਟ ਵੀ ਨਾ ਆਈ ਹੋਵੇ, ਜਿਹੜਾ ਉਹਦਾ ਟਿਫਨ ਹੈ ਉਹ ਉਸੇ ਤਰੀਕੇ ਨਾਲ ਪਿਆ ਹੋਵੇ।
ਤੇ ਤੁਸੀਂ ਇਸ ਮੈਂ- ਮੁੱਦੇ ਨੂੰ ਲੈ ਕੇ ਕੋਈ ਡਾਕਟਰ ਦੀ ਸਿੱਟ ਨਹੀਂ ਬਣਵਾਈ?
ਦੇਖੋ, ਹੁਣ ਅਸੀਂ ਤਾਂ ਅੱਜ ਹੀ ਪਹੁੰਚੇ ਹਾਂ। ਸਾਨੂੰ ਅਸੀਂ ਕੱਲ ਸਾਡਾ ਪ੍ਰੋਗਰਾਮ ਸੀਗਾ ਮੁਕਤਸਰ ਸਾਹਿਬ ਵਿਖੇ, ਇਹ ਪਰਿਵਾਰ ਦਾ ਕੱਲ ਸਾਨੂੰ ਫੋਨ ਗਿਆ ਸੀ, ਅਸੀਂ ਅੱਜ ਹੀ ਪਹੁੰਚੇ ਹਾਂ ਤੇ ਹੁਣ ਅਸੀਂ ਸਾਰਾ ਆਪਣੇ ਡੀਐਸਪੀ ਸੁਲਤਾਨਪੁਰ ਲੋਧੀ ਇੱਥੇ ਪਹੁੰਚੇ ਸੀ, ਐਸਐਚਓ ਮੈਡਮ ਪਹੁੰਚੇ ਸੀ ਆਪਣੇ।
ਉਹਨਾਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਉਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਆਪਣੇ ਜਿਹੜੇ ਮੋਹਤਬਰ ਸੱਜਣ ਆ, ਸਾਡੇ ਕੋਲ ਤਲਵੰਡੀ ਚੌਧਰੀਆਂ ਥਾਣੇ ਆ ਜਾਓ, ਆਪਾਂ ਬੈਠ ਕੇ ਗੱਲਬਾਤ ਕਰਦੇ ਆ। ਹੁਣ ਦੇਖਦੇ ਆ, ਜੇਕਰ ਇਹ ਜਿਹੜਾ ਧਰਨਾ ਹੈ ਅਸੀਂ ਨਿਰੰਤਰ ਜਾਰੀ ਰਹੂਗਾ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਜਾ ਰਹੇ ਆ। ਜੇਕਰ ਉਹ ਉਹਨਾਂ ਦੋਸ਼ੀਆਂ ਖਿਲਾਫ ਜਿਹੜੇ ਪਰਿਵਾਰ ਵੱਲੋਂ ਨਾਮਜ਼ਦ ਕਰਵਾਏ ਗਏ ਆ, ਉਹਨਾਂ ਖਿਲਾਫ ਕਤਲ ਦੀ ਧਾਰਾ ਜਿਹੜੀ ਹੈਗੀ ਹੈ ਨਹੀਂ ਲਗਾ ਕੇ ਉਹਨਾਂ ਨੂੰ ਅੰਦਰ ਜ- ਨਹੀਂ ਕੀਤਾ ਜਾਂਦਾ ਤੇ ਐਫ ਆਈ ਆਰ ਦਰਜ ਨਹੀਂ ਕੀਤੀ ਜਾਂਦੀ, ਤੇ ਉ- ਉਦੋਂ ਤੱਕ ਜਿਹੜਾ ਇਹ ਪ੍ਰੋਟੈਸਟ ਆ ਜਾਰੀ ਰਹੂਗਾ। ਤੇ ਜਿਹੜਾ ਹੈਗਾ ਵਾ ਸਿੱਟ ਬਣਾਉਣ ਦੀ ਗੱਲ ਆ, ਉਹ ਅਸੀਂ ਜਲਦੀ ਹੀ ਪਰਿਵਾਰ ਦੇ ਨਾਲ ਸਲਾਹ ਕਰਕੇ ਜਾਂ ਆਪਣੀਆਂ ਜਥੇਬੰਦੀਆਂ ਦੇ ਨਾਲ ਸਲਾਹ ਕਰਕੇ ਜੇ ਹੋਇਆ ਤਾਂ ਅਸੀਂ ਪ੍ਰਾਈਵੇਟ ਤੌਰ ਤੇ, ਕਿਉਂਕਿ ਲਾਸ਼ ਸਾਡੇ ਕੋਲੇ ਆ, ਅਸੀਂ ਪ੍ਰਾਈਵੇਟ ਤੌਰ ਦੇ ਉੱਪਰ ਵੀ ਕਰਵਾਵਾਂਗੇ।
ਜਿਹੜੀ ਲਾਸ਼ ਆ ਉਹ ਸਿਵਲ ਹਸਪੀਟਲ ਦੇ ਵਿੱਚ ਹੈ ਇਸ ਵੇਲੇ, ਤੇ ਤੁਸੀਂ ਉਹਦਾ ਪੋਸਟਮਾਰਟਮ ਕਰਵਾਇਆ?
ਹਾਂਜੀ, ਸਿਵਲ ਹਸਪੀਟਲ ਦੇ ਵਿੱਚ ਪਈ ਹੈ। ਕਰਵਾਇਆ ਜੀ ਪੋਸਟਮਾਰਟਮ। ਪੋਸਟਮਾਰਟਮ ਜਿਹੜੀ ਰਿਪੋਰਟ ਆ, ਡਾਕਟਰ ਦੇ ਕਹਿਣ ਮੁਤਾਬਕ ਇਹੀ ਆ ਕਿ ਇਹਦੇ ਵਿੱਚ ਐਕਸੀਡੈਂਟ ਹੀ ਆ ਰਿਹਾ ਜੀ, ਕੋਈ ਸ਼ਾਰਪ ਹਥਿਆਰ ਦੀ ਨਹੀਂ ਗੀ। ਪਰ ਸਾਨੂੰ ਸ਼ੱਕ ਹੈ ਕਿ ਜਿਹੜਾ ਉਹਦੇ ਇੱਥੇ ਅਹ, ਮੂੰਹ ਦੇ ਉੱਪਰ ਕੱਟ ਲੱਗਿਆ ਤੇ ਸਿਰ ਦੇ ਉੱਪਰ ਕੱਟ ਲੱਗੇ ਆ, ਉਹ ਸ਼ਾਰਪ ਹਥਿਆਰ ਦੇ ਨਾਲ ਹੀ ਉਹਨੂੰ ਮਾਰਿਆ ਗਿਆ।
ਬਾਬਾ ਜੀ, ਕੜਾਕੇ ਦੀ ਠੰਡ ਵਿੱਚ ਧਰਨਾ ਲਗਾਇਆ, ਕੀ ਕਾਰਨ ਆ, ਕਿਉਂ ਲਗਾਇਆ?
ਤੁਹਾਨੂੰ ਵੀ ਪਤਾ ਵੀ ਜਿਹੜਾ ਧਰਨਾ ਲੱਗਦਾ, ਉਹ ਸ਼ੌਂਕ ਨਾਲ ਨਹੀਂ ਲਗਾਇਆ ਜਾਂਦਾ। ਸਾਡੇ ਪਿੰਡ ਦੇ ਬਲਦੇਵ ਸਿੰਘ ਜੱਸਾ ਮਿਸਤਰੀ ਨੂੰ ਕਹਿੰਦੇ ਆ, ਨੌਜਵਾਨ ਦਾ ਕਤਲ ਗਿਆਰਾਂ ਤਰੀਕ ਦਾ ਹੋਇਆ ਜੀ। ਗਿਆਰਾਂ ਤਰੀਕ ਨੂੰ ਲੈ ਕੇ ਅਸੀਂ ਇਸੇ ਤਰ੍ਹਾਂ ਇੰਨੇ ਜਿੰਨੀ ਹੁਣ ਸੰਗਤ ਬੈਠੀ ਆ, ਥਾਣਾ ਤਲਵੰਡੀ ਜਾ ਕੇ ਅਸੀਂ ਉਹਨਾਂ ਨੂੰ ਦੱਸਿਆ ਵੀ ਆਹ ਗੱਲ ਹੋ ਗਈ ਆ ਵੀ ਕਤਲ ਹੋਇਆ ਮੁੰਡੇ ਦਾ। ਜਿਹੜਾ ਮੋਟਰਸਾਈਕਲ ਸੀ ਮੁੰਡੇ ਕੋਲ, ਬਿਲਕੁਲ ਮੋਟਰਸਾਈਕਲ ਨੂੰ ਕੋਈ ਝਰੀਟ ਤੱਕ ਨਹੀਂ ਆਈ। ਮੁੰਡੇ ਦੇ ਦੋਨੋਂ ਬਾਹਾਂ, ਉਹਦੇ ਇੱਥੇ ਆਹ ਗਲ ਦੇ ਉੱਪਰ ਦਾਤਰ, ਸਿਰ ਜਿਹੜਾ ਖੋਪਰ ਲੱਥਾ ਹੋਇਆ ਸੀ ਉਹਦਾ, ਦਾਤਰ ਤੇਜ਼ ਹਥਿਆਰ ਮਾਰ ਕੇ ਉਹਨੂੰ ਕਤਲ ਕਰਕੇ ਸਾਈਡ ਤੇ ਉੱਥੇ ਸੜਕ ਦੇ ਉੱਪਰ ਮੂਧਾ ਪਾ ਦਿੱਤਾ ਗਿਆ ਵਾ। ਟਿਫਨ, ਉਹ ਟਿਫਨ ਲਾਗੇ ਪਿਆ ਵਾ। ਜਿਸ ਬੰਦੇ ਦਾ ਐਕਸੀਡੈਂਟ ਹੁੰਦਾ ਸਰ, ਉਹਦਾ ਨੁਕਸਾਨ ਜ਼ਰੂਰ ਮੋਟਰਸਾਈਕਲ ਦਾ ਜਾਂ ਜਿਸ ਚੀਜ਼ ਵਿੱਚ ਵੱਡਾ, ਉਹ ਨਿਸ਼ਾਨੀ ਜ਼ਰੂਰ ਛੱਡ ਜਾਂਦੀ ਕੋਈ ਨਾ ਕੋਈ ਚੀਜ਼। ਇੱਥੇ ਇਕੱਲਾ ਮੋਟਰਸਾਈਕਲ ਸੀ ਤੇ ਇਕੱਲੀ ਲਾਸ਼ ਸੀ ਪਈ। ਇਹਨਾਂ ਨੂੰ ਫੋਨ ਗਿਆ ਵੀ ਤੁਹਾਡੇ ਬੰਦੇ ਦਾ ਮਰਿਆ ਪਿਆ ਵਾ, ਉਹਨੂੰ ਆ ਕੇ ਚੱਕ ਲਓ। ਜਦੋਂ ਇਹਨਾਂ ਚੱਕਿਆ ਆਣ ਕੇ ਦੁਬਾਰਾ ਉਸ ਫੋਨ ਤੋਂ ਨਾ ਤੇ ਫੋਨ ਲੱਗਾ ਵਾ, ਫੋਨ ਬੰਦ ਹੋ ਗਿਆ ਜੀ। ਉਹ ਫਿਰ ਬੰਦੇ ਵੀ ਗਾਇਬ ਹੋ ਗਏ ਜਿਨ੍ਹਾਂ ਨੇ ਫੋਨ ਕੀਤਾ। ਅੱਜ ਤੱਕ ਸਾਨੂੰ ਨਾ ਪੁਲਿਸ ਪ੍ਰਸ਼ਾਸਨ ਨੇ ਕੋਈ ਉਹਨੂੰ ਲੋਕੇਸ਼ਨ ਦੱਸੀ ਵੀ ਉਹ ਬੰਦੇ ਕਿਹੜੇ ਸੀ ਉਹਨਾਂ ਉੱਥੇ ਉਸ ਟਾਈਮ।
ਬਾਬਾ ਜੀ, ਜੇ ਆਪਾਂ ਗੱਲ ਕਰੀਏ ਤੇ ਆਪਣਾ ਪੁਲਿਸ ਇਸ ਚੀਜ਼ ਨੂੰ ਕੀ ਦੱਸ ਰਹੀ ਹੈ, ਮਰਡਰ ਦੱਸ ਰਹੀ ਹੈ, ਐਕਸੀਡੈਂਟ ਦੱਸ ਰਹੀ
ਸਰ, ਪੁਲਿਸ ਦੇ ਸਰ ਉਹਨਾਂ ਮਿਲੀ ਭੁਗਤ ਹੋਈ ਪਈ, ਉਹ ਦੱਸ ਰਹੀ ਵੀ ਐਕਸੀਡੈਂਟ ਕੇਸ ਆ।
ਹੈ?
ਅਸੀਂ ਇਹ ਵੀ ਐਕਸੀਡੈਂਟ ਕੇਸ ਆ, ਸਾਨੂੰ ਕੋਈ ਦੱਸੋ, ਸਬੂਤ ਦਿਓ ਵੀ ਕਿਹੜੀ ਗੱਡੀ ਨਾਲ ਹੋਇਆ ਵਾ, ਉਸ ਟਾਈਮ ਕਿੰਨੀਆਂ ਗੱਡੀਆਂ ਲੰਘੀਆਂ, ਕਿਹੜੀ ਗੱਡੀ ਉੱਥੋਂ ਐ ਨੂੰ ਗਈ ਹੈ ਜਾਂ ਕਪੂਰਥਲੇ ਨੂੰ ਗਈ ਹੈ, ਕੋਈ ਉਹਦਾ ਸਬੂਤ ਹੋਊਗਾ ਨਾ। ਕੋਈ ਸਬੂਤ ਨਹੀਂ ਦੇ ਰਹੇ, ਬਸ ਉਹ ਦੇ ਕਹਿ ਰਹੇ ਆ ਵੀ ਤੁਹਾਡਾ ਇਹ ਬੰਦੇ ਦਾ ਐਕਸੀਡੈਂਟ ਹੋਇਆ ਵਾ, ਸਾਨੂੰ ਮਤਲਬ ਤੁਸੀਂ ਅਹ, ਬਿਆਨ ਦਰਜ ਕਰਾਓ। ਅਸੀਂ ਬਿਆਨ ਦਰਜ ਕਰਾਓ, ਇੱਕ ਸੌ ਚੁਹੱਤਰ ਚ ਉਹਨਾਂ ਨੇ ਕਾਰਵਾਈ ਕਰ ਦਿੱਤੀ। ਕਾਰਵਾਈ ਕਰਨ ਤੋਂ ਬਾਅਦ ਉਹ ਸਾਨੂੰ ਕਹਿੰਦੇ ਪੁਲਿਸ ਪੋਸਟਮਾਰਟਮ ਕਰਾਓ। ਪੋਸਟਮਾਰਟਮ ਕਰਾਇਆ ਸੀ, ਡਾਕਟਰ ਸਾਹਿਬ ਨੂੰ ਪੁੱਛਿਆ, ਡਾਕਟਰ ਸਾਹਿਬ ਕਹਿੰਦੇ ਜੀ ਇਹਦੇ ਆਹ ਲੱਗੇ ਹੋਏ ਦਾਤ ਲੱਗੇ ਹੋਏ ਆ। ਇੱਕ ਡਾਕਟਰ ਸਾਹਿਬ ਕਹਿ ਰਿਹਾ ਜੀ ਇਹਦਾ ਐਕਸੀਡੈਂਟ ਹੋਇਆ ਵਾ। ਉਹਨਾਂ ਦੋਨਾਂ ਡਾਕਟਰਾਂ ਦੀ ਆਪਸ ਵਿੱਚ ਜਿਹੜੀ ਗੱਲਬਾਤ ਉਹ ਮੇਚ ਨਹੀਂ ਸੀ ਖਾ ਰਹੀ। ਅਸੀਂ ਆਪਣਾ ਪ੍ਰਾਈਵੇਟ ਵੀ ਇਹਦਾ ਪੋਸਟਮਾਰਟਮ ਕਰਾਉਣਾ ਵਾ।
ਤੇ ਜਿਹੜੇ ਦੋਸ਼ੀ ਐ, ਇਸ ਵੇਲੇ ਕਸਟਡੀ ਦੇ ਵਿੱਚ ਆ ਜਾਂ ਬਾਹਰ?
ਹਾਂਜੀ, ਉਹ ਕਸਟਡੀ ਵਿੱਚ ਆ ਤੇ ਅਸੀਂ ਉਹਨਾਂ ਦੇ ਬਕਾਇਦਾ ਉੱਥੇ ਮੂਵੀ ਬਣਾਈ ਹੋਈ, ਉਹ ਕਸਟਡੀ ਵਿੱਚ ਹੀ ਹੈ, ਪਰ
ਹੂੰ।
ਹੁਣ ਫਿਰ ਮੰਗ
ਉਹਨਾਂ ਖਿਲਾਫ ਕਾਰਵਾਈ ਨਹੀਂ ਕਰ ਰਹੇ ਜੀ ਕੋਈ।
ਮਤਲਬ ਤੁਸੀਂ ਕਹਿ ਰਹੇ ਆ ਕਿ ਜਿਹੜੀ ਕਤਲ ਦੀ ਧਾਰਾ ਲੱਗਣੀ ਚਾਹੀਦੀ, ਉਹ ਨਹੀਂ ਲਾ ਰਹੇ?
ਉਹ ਨਹੀਂ ਰਹੇ। ਜਿਸ ਬੰਦਿਆਂ ਨੇ, ਜਿਹੜੇ ਬੰਦਿਆਂ ਨੂੰ ਦੋਨੇ ਉਹਨਾਂ ਦਾਰੂ ਪਿਆਈ ਉਸ ਬੰਦੇ ਨੂੰ, ਉਹ ਬੰਦੇ ਬਕਾਇਦਾ ਮੂਵੀ ਵਿੱਚ ਆਏ ਆ, ਜਿੱਥੇ ਢਾਬੇ 'ਚ ਬਹਿ ਕੇ ਉਹਨਾਂ ਨੇ ਦਾਰੂ ਪੀਤੀ ਆ।
ਹੂੰ। ਹੂੰ। ਹੂੰ।
ਉਹਨਾਂ ਦੇ ਉਹ ਮੁੰਡੇ ਦੇ ਸੱਟਾਂ ਵੀ ਲੱਗੀਆਂ ਹੋਈਆਂ ਇੱਥੇ, ਜਿਸ ਤਰ੍ਹਾਂ ਆਪਸ ਹੱਥੋਂ ਪਾਈ ਹੋਏ ਕਿਤੇ, ਉਹਨਾਂ ਨੇ ਮਾਰ ਕੇ ਉਹਨੂੰ ਮਤਲਬ ਇੱਥੇ ਸੁੱਟਿਆ ਵਾ।
ਇਹ ਕੀ ਕਾਰਨ ਕੀ ਹੈ ਤੁਸੀਂ ਅਹ,
ਕਾਰਨ ਹੋਰ ਕੋਈ ਲੜਕੀ ਦਾ ਕਾਰਨ ਸੀ ਉਹਨਾਂ ਦੀ। ਉਹ ਸਰਪੰਚ ਸਾਹਿਬ ਸਾਡੇ ਕੋਲ ਮੰਨੇ ਸੁਜੋ ਵਾਲੀ ਦੇ ਵੀ ਜਿਹੜੀ ਲੜਕੀ ਨਾਲ ਕੋਈ ਗੱਲਬਾਤ ਸੀਗੀ, ਉਹ ਲੜਕੀ ਮਤਲਬ ਇੰਨੀ ਵੱਧ ਚੱਲ ਰਿਹਾ ਵੀ ਉਹ ਉਹਦਾ ਮਤਲਬ ਕਾਫੀ ਤਰ੍ਹਾਂ ਉਹਨਾਂ ਨੂੰ ਅਕਸ ਖਰਾਬ ਹੈ ਉਹ ਲੜਕੀ ਦਾ।
ਹੂੰ।
ਤੇ ਉਹਨਾਂ ਨੇ ਅੱਗੇ ਵੀ ਧਮਕੀ ਦਿੱਤੀ ਸੀ। ਇੱਕ ਮੁੰਡਾ ਜਿਹੜਾ ਉਹਦਾ ਭਰਾ ਜਿੰਦਰ ਆ, ਇਹਦੇ ਮਗਰ ਮੁੰਡੇ ਲੱਗੇ ਦੋ ਵਾਰੀ, ਇਹ ਬਚ ਕੇ ਮਸਾਂ ਆਇਆ। ਤੇ ਉਹਨੂੰ ਜੱਸੇ ਸਿੰਘ ਨੂੰ ਵੀ ਧਮਕੀਆਂ ਦਿੱਤੀਆਂ ਵੀ ਤੇਰਾ ਵੀ ਅਸੀਂ ਕਤਲ ਕਰਾਂਗੇ ਜੇ ਤੂੰ ਮਤਲਬ ਇੱਥੋਂ ਆਉਣੋਂ ਨਾ ਹਟਿਆ। ਉਹ ਆਪਣਾ ਕੰਮ ਕਰਦਾ ਸੀ, ਇਸ ਰਸਤੇ ਆਉਂਦਾ ਸੀਗਾ।
ਇਹ ਜਿਹੜੀ ਧਮਕੀਆਂ ਦਾ ਸਬੂਤ ਹੈ ਤੁਹਾਡੇ ਕੋਲ, ਆਡੀਓ ਕਲਿੱਪ ਵਗੈਰਾ?
ਹਾਂਜੀ ਹਾਂਜੀ, ਜਿਹੜੇ ਉੱਥੇ ਸ਼ਰਾਬ ਪੀਤੀ ਹੈ ਜੀ, ਜਿਨ੍ਹਾਂ ਨੇ ਸ਼ਰਾਬ ਪੀਈ ਹੈ ਜਿਹਦੇ ਬੈਠ ਕੇ, ਉਹ ਸਾਡੇ ਕੋਲ ਵੀਡੀਓਗ੍ਰਾਫੀ ਹੈਗੀ ਸਰ ਉਹਨਾਂ ਦੀ।
ਜੀ।
ਹਾਂਜੀ ਸਰ, ਮੁੰਡੀ ਮੋੜ 'ਤੇ ਧਰਨਾ ਲੱਗਾ ਵਾ ਤੇ ਜਿਹੜੇ ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ ਬਣਦੀ, ਕੀ ਕਹਿਣਾ ਇਸ ਬਾਰੇ?
ਇਸ ਬਾਰੇ ਆਪਾਂ ਇਹ ਕਹਿਣਾ ਕਿ ਇੱਕ ਗਿਆਰਾਂ ਤਾਰੀਖ ਨੂੰ ਬਲਦੇਵ ਸਿੰਘ ਕਰਕੇ ਪੁੱਤਰ ਬਲਵਿੰਦਰ ਸਿੰਘ ਵਾਸੀ ਫੱਤੂਢੀਂਗਾ, ਉਮਰ ਜਿਹਦੇ ਜਿਨ੍ਹਾਂ ਦੀ ਲਗਭਗ ਪੈਂਤੀ ਸਾਲ ਦੀ ਸੀ, ਉਹ ਇੱਕ ਰੋਡ 'ਚ ਉਹਨਾਂ ਦੀ ਡੈਡ ਬੋਡੀ ਪਾਈ ਸੀ। ਜਦੋਂ ਪੁਲਿਸ ਨੂੰ ਇੱਕ ਸੌ ਬਾਰਾਂ ਤੋਂ ਇਨਫੋਰਮੇਸ਼ਨ ਮਿਲੀ, ਇੱਕ ਸੌ ਬਾਰਾਂ ਜਿਹੜੇ ਆਪਣਾ ਕੰਟਰੋਲ ਰੂਮ ਆ, ਉਦੋਂ ਆਪਾਂ ਨੂੰ ਇਨਫੋਰਮੇਸ਼ਨ ਮਿਲੀ। ਉਹਦੇ ਬਾਅਦ ਆਪਣਾ ਡਿਊਟੀ ਅਫਸਰ ਜਿਹੜੇ ਫੱਤੂਢੀਂਗਾ ਤਲਵੰਡੀ ਚੌਧਰੀ ਥਾਣੇ ਦੇ ਡਿਊਟੀ ਅਫਸਰ ਤੇ ਨਾਲ ਸੜਕ ਸੁਰੱਖਿਆ ਫੋਰਸ ਦੇ ਜਿਹੜੇ ਮੁਲਾਜ਼ਮ ਹੈ, ਉਹ ਵੀ ਉੱਥੇ ਨਾਲ ਮੌਕੇ ਤੇ ਪਹੁੰਚੇ ਸੀਗੇ। ਉਹਦੇ ਬਾਅਦ ਆਪਾਂ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਗਈ ਉਹਦੀ।
ਸਰ, ਪਰਿਵਾਰ ਦਾ ਕਹਿਣਾ ਕਿ ਕਤਲ ਕੀਤਾ ਗਿਆ।
ਪਰਿਵਾਰ ਦੀ ਜਿਹੜੀ ਕੰਪਲੇਂਟ ਸੀ ਕਿ ਉਹਨਾਂ ਨੂੰ ਚਾਰ ਬੰਦੇ ਦੇ ਨਾਮ ਦਿੱਤੇ ਸੀ ਆਪਣੇ ਥਾਣੇ, ਉਹ ਚਾਰਾਂ ਨੂੰ ਆਪਾਂ ਡੀਡੀਆਰ ਐਂਟਰੀ ਪਾ ਕੇ ਉਹਦੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹ ਜਿਹੜਾ ਮੈਟਰ ਹੈ ਐਕਸੀਡੈਂਟ ਦਾ ਹੈ ਕਿ ਕੋਈ ਹੋਰ ਇਹਦੇ 'ਚ ਐਂਗਲ ਇਨਵੋਲਵ ਹੈ।
ਸਰ, ਧਰਨਾ ਪ੍ਰਦਰਸ਼ਨ ਕਰ
ਸਰ, ਜੇ ਪੁਲਿਸ ਦੀ ਮੰਨੀਏ ਤੇ ਕੀ ਮਾਮਲਾ ਸਾਹਮਣੇ ਆ ਰਿਹਾ ਤੁਹਾਨੂੰ?
ਪ੍ਰਾਈਮਾ ਫੇਸੀ ਮੈਨੂੰ ਇਹ ਲੱਗ ਰਿਹਾ ਹੈ ਕਿ ਸਾਨੂੰ ਸਾਰੀ ਜਿਹੜੀ ਆਪਣੀ ਪੁਲਿਸ ਦੀ ਜਿਹੜੀ ਟੀਮ ਦੀ ਇਨਵੈਸਟੀਗੇਸ਼ਨ ਅਜੇ ਤੱਕ ਪ੍ਰਾਈਮਾ ਫੇਸੀ ਐਕਸੀਡੈਂਟ ਦਾ ਮਾਮਲਾ ਚੱਲ ਰਿਹਾ, ਕਿਉਂਕਿ ਅਜੇ ਤੱਕ ਜੋ ਆਪਣੇ ਪੋਸਟਮਾਰਟਮ ਦੀ ਤੇ ਪ੍ਰਾਈਮਾ ਫੇਸੀ ਜਿਹੜੀ ਰਿਪੋਰਟ ਆਂਦੀ ਹੈ, ਉਹ ਸਡਨ ਕੋਜ਼ ਆਫ ਡੈਥ ਹੈ, blunt injury on head.
Sir, ਪਰਿਵਾਰਕ ਮੈਂਬਰ ਜਿਹੜੇ ਧਰਨਾ ਦੇ ਰਹੇ, ਉਹਨਾਂ ਦਾ ਇਹ ਕਹਿਣਾ ਕਿ ਅਹ, ਜਿੰਨੇ ਤੱਕ ਅਹ, ਕਾਤਲਾਂ ਦੇ ਉੱਤੇ ਪਰਚਾ ਨਹੀਂ ਦਰਜ ਹੋਏਗਾ ਤੇ ਅਸੀਂ ਧਰਨਾ ਨਹੀਂ ਚੱਕਾਂਗੇ। ਤਾਂ ਹੁਣ ਕੀ ਅਹ, ਆਸ਼ਵਾਸਨ ਦਵਾਇਆ ਗਿਆ ਤੁਹਾਡੇ ਵੱਲੋਂ?
ਜਿਹੜੇ ਪਰਿਵਾਰ ਵਾਲੇ ਆ ਤੇ ਪਿੰਡ ਵਾਲੇ ਆ, ਉਹਨਾਂ ਨੂੰ ਆਪਾਂ ਕਿਹਾ ਕਿ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਬੜੇ ਫੇਅਰ ਮੈਨਰ ਤੋਂ ਹੋਊਗੀ, ਕਿਸੇ ਦਾ ਧੱਕਾ ਨਹੀਂ ਹੋਊਗਾ, ਇੱਕਦਮ ਨਿਆਂ ਸੰਗਤ ਆਪਾਂ ਨਿਆਂ ਕਰਾਂਗੇ ਸਭ ਦੇ ਨਾਲ। ਤੋ ਅਭੀ ਗੱਲਬਾਤ ਹੋ ਰਹੀ ਹੈ ਪਰਿਵਾਰ ਦੇ ਨਾਲ, ਜਲਦੀ ਜਲਦ ਆਪਾਂ ਦ- ਅਹ ਜੋ ਧਰਨਾ ਹੈ ਉਹ ਚੱਕਾ ਲੈਂਗੇ।
ਸਰ ਮਰ-
ਸਰ, ਇੱਕ ਲਾਸਟ ਕੁਐਸਚਨ ਹੈ ਕਿ ਪਰਿਵਾਰਿਕ ਮੈਂਬਰਾਂ ਦਾ ਇਹ ਵੀ ਆਰੋਪ ਆ ਕਿ ਉਹਨਾਂ ਦਾ ਕਿਤੇ ਨਾ ਕਿਤੇ ਡਾਕਟਰਾਂ ਦੇ ਵੀ ਸ਼ੱਕ ਆ ਕਿ ਇੱਕ ਡਾਕਟਰ ਜਿਹੜੀ ਉਸ ਬ- ਬੰਦੇ ਦੇ ਸੱਟਾਂ ਲੱਗੀਆਂ ਉਹਨੂੰ ਸ਼ਾਰਪ ਦੱਸ ਰਿਹਾ ਤੇ ਇੱਕ ਡਾਕਟਰ ਜੋ ਬਲੰਟ ਦੱਸ ਰਿਹਾ।
ਦੇਖੋ, ਇਹ ਇਹੋ ਜਿਹੀ ਚੀਜ਼ ਹੈਗਾ ਆਪਾਂ ਜਵਾਬ ਨਹੀਂ ਦੇ ਸਕਦੇ, ਕਿਉਂਕਿ ਆਪਾਂ ਅਗਰ ਹਰ ਚੀਜ਼ ਤੇ ਡਾਊਟ ਕਰਾਂਗੇ ਤਾਂ ਫਿਰ ਆਪਾਂ ਨੂੰ ਕਿੱਥੇ ਨਾ ਕਿੱਥੇ ਨੂੰ ਆਪਾਂ ਨੂੰ ਵਿਸ਼ਵਾਸ ਕਰਨਾ ਹੀ ਪੈਣਾ ਹੈ। ਆਪਾਂ ਫੈਕਟਸ ਤੇ ਹੀ ਚੱਲਾਂਗੇ, ਆਪਾਂ ਇਮੋਸ਼ਨਸ ਔਰ ਸੈਂਟੀਮੈਂਟਸ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਨਹੀਂ ਹੋ ਸਕਦੇ। ਆਪਾਂ ਬਿਲਕੁਲ ਉਹਨਾਂ ਦੇ ਨਾਲ ਆਪਾਂ ਤਾਲੁਕ ਰੱਖਦੇ ਉਹਨਾਂ ਦੇ ਸੈਂਟੀਮੈਂਟਸ ਦੇ ਨਾਲ, ਪਰ ਪੁਲਿਸ ਦਾ ਕੰਮ ਹੈ ਬਿਨਾਂ ਸੈਂਟੀਮੈਂਟ ਇਮੋਸ਼ਨ ਨੂੰ ਸਾਈਡ ਰੱਖ ਕੇ ਤੱਥਾਂ ਤੇ ਆਧਾਰ ਤੇ ਆਪਾਂ ਜਾਂਚ ਕਰਾਂਗੇ। ਜੋ ਵੀ ਜਾਂਚ ਹੋਊਗੀ ਆਪਾਂ ਸ਼ੇਅਰ ਕਰਾਂਗੇ ਮੀਡੀਆ ਦੇ
ਸਰ,
ਤੇ ਕਿੰਨੇ ਕੁ ਦਿਨਾਂ ਦਾ
ਨਾਲ।
ਮਰਨ ਵਾਲੇ ਦਾ ਮ- ਮਰਨ ਵਾਲੇ ਦਾ ਨਾਮ ਤੇ ਉਮਰ ਕਿੰਨੀ?
ਆਸ਼ਵਾਸਨ ਜਿਹੜਾ ਆਪਾਂ
ਮਨ ਮੰਨਣੇ ਵਾਲਾ ਦਾ ਨਾਮ ਹੈ ਬਲਦੇਵ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਫੱਤੂਢੀਂਗਾ, ਉਮਰ ਉਹਨਾਂ ਦੀ ਪੈਂਤੀ ਸਾਲ ਹੈ।
ਸਰ, ਕਿੰਨਾ ਕੁ- ਕਿੰਨੇ ਕੁ ਦਿਨਾਂ ਦਾ ਆਸ਼ਵਾਸਨ ਜਿਹੜਾ ਪਰਿਵਾਰਕ ਮੈਂਬਰਾਂ ਨੂੰ?
ਆਪਾਂ ਜਲਦ ਤੋਂ ਜਲਦ ਆਪਾਂ ਇਹਨੂੰ ਪ੍ਰਾਇੋਰਟੀ 'ਚ ਲਵਾਂਗੇ, ਆਪਣੇ ਇੱਕ ਪ੍ਰੋਪਰ ਆਪਾਂ ਦੋ ਤਿੰਨ ਆਪਣੇ ਮੁਲਾਜ਼ਮ ਇਹਦੇ 'ਚ ਹੀ ਆਪਾਂ ਅਪਾਇੰਟ ਕਰਾਂਗੇ ਔਰ ਜਲਦੀ ਜਲਦੀ ਉਹਨਾਂ ਨੂੰ ਆਪਾਂ ਆਪਾਂ ਆਸ਼ਵਾਸਨ ਦਿੱਤਾ ਹੈ ਕਿ ਜੋ ਵੀ ਇਨਵੈਸਟੀਗੇਸ਼ਨ ਪ੍ਰੋਪਰ ਕਰਕੇ ਤੱਥ ਸਾਹਮਣੇ ਲਾਏ ਜਾਣਗੇ।
ਕਿਉਂਕਿ ਜਿੱਦਾਂ ਹੁਣ ਪਰਿਵਾਰਿਕ ਮੈਂਬਰ ਜਿਹੜਾ ਮ੍ਰਿਤਕ ਦਾ ਪ- ਜਿਹੜਾ ਸੰਸਕਾਰ ਵੀ ਨਹੀਂ ਕਰ ਰਹੇ।
ਨਹੀਂ, ਆਪਾਂ ਪਰਿਵਾਰ ਨਾਲ ਇਹ ਗੱਲ ਚੱਲੀ ਹੈ ਕਿ ਤੁਸੀਂ ਭਰੋਸਾ ਰੱਖੋ, ਤੁਸੀਂ ਆਪਣੇ ਸਟਾਰ ਸੰਸਕਾਰ ਦਾ ਕੰਮ ਆਪਣਾ ਪ੍ਰੋਪਰ ਕਰੋ। ਪੁਲਿਸ ਦੀ ਇਨਵੈਸਟੀਗੇਸ਼ਨ ਕੇ ਕੋਈ ਵੀ ਪ੍ਰਭਾਵਿਤ ਨਹੀਂ ਕਰ ਸਕਦਾ। ਆਪਾਂ ਕੋਈ ਵੀ ਪ੍ਰੈਸ਼ਰ ਤੇ ਨਹੀਂ ਆ, ਆਪਣੀ ਇਨਵੈਸਟੀਗੇਸ਼ਨ ਫੇਅਰ ਰੱਖੋ। Thank you.